ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਨਗਰ ਨਿਵਾਸੀਆਂ ਵੱਲੋਂ ਖੰਨੇ ਤੋਂ ਤਿਆਰ ਕਰਵਾਈ ਅੱਜ ਤੋਂ ਚੌਦਾਂ ਸਾਲ ਪਹਿਲਾਂ ਦਸ ਲੱਖ ਦੀ ਇਹ ਮਸ਼ੀਨ।
ਇਹਦੇ ਡਬਲ ਤਾਂ ਹੈ ਨਾ, ਵਿੱਚ ਪਾਣੀ ਰਿੱਝਦਾ ਇਹਦੇ, ਮੰਨ ਲਓ ਇਹਦੇ ਟਾਇਰ ਡਬਲ ਆ, ਮੰਨ ਲਓ ਇੱਕ ਉਰੇ ਇੱਕ ਅੰਦਰ ਆ।
ਓਕੇ ਓਕੇ ਜੀ।
ਹਾਂ, ਪਾਣੀ ਰਿੱਝ ਰਿੱਝ ਕੇ ਇਹਦੇ ਭਾਫ ਬਣਦੀ ਆ।
ਓਕੇ, ਨਾਲ ਦੇ ਪਾਣੀ ਪੈ ਰਿਹਾ।
ਹਾਂ ਜੀ, ਨਾਲ ਦੀ ਪਾਣੀ ਪਾਉਣਾ।
ਓਕੇ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Rampal Singh news and blog YouTube channel.
ਇਹ ਸਟੀਮ ਨਾਲ ਚੱਲ ਰਹੀ ਹੈ ਇਹ।
ਹਾਂਜੀ ਹਾਂਜੀ।
ਅੱਗ ਬਲਦੀ ਹੈ ਇੱਕ ਪਾਸੇ, ਬਾਕੀ ਸਾਰੇ ਪ੍ਰੋਗਰਾਮ ਦੇ ਵਿੱਚ ਦਾਲ ਬਣਾਉਣੀ ਹੈ, ਖੀਰ ਬਣਾਉਣੀ ਆਪਾਂ ਨੇ, ਚਾਹ ਬਣਾਉਣੀ ਹੈ, ਉਹ ਇਹਦੇ ਤੇ ਬਣੂਗੀ, ਪ੍ਰਸ਼ਾਦਾ ਵੱਖਰਾ ਬਣਦਾ।
ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ।
ਹਾਂ, ਤਕਰੀਬਨ
ਦਾਲ ਚੌਲ ਸਾਰਾ ਕੁਛ ਇਹਦੇ ਤਿਆਰ ਹੁੰਦਾ ਜੀ।
ਚੌਲ ਵੀ ਬਣ ਜਾਂਦੇ ਨੇ। ਹਾਂ, ਬਾਕੀ ਦਾਲ ਸਬਜ਼ੀ ਪ੍ਰਸ਼ਾਦਾ ਅੱਡ ਬਣਾਉਣਾ ਪੈਂਦਾ।
ਠੀਕ ਆ, ਠੀਕ ਆ ਜੀ।
ਹਾਂ, ਬਾਕੀ ਇਹਦੇ ਨਾਲ ਸਾਰਾ ਬਣਦਾ।
ਠੀਕ ਆ ਜੀ।
ਇਹਨੂੰ ਤਕਰੀਬਨ ਸਾਨੂੰ ਹੋ ਗਏ ਇਹਨੂੰ ਦਸ ਸਾਲ ਬਣੀ ਨੂੰ।
ਠੀਕ ਆ ਜੀ।
ਹਾਂ, ਇਹ ਖੰਨੇ ਤੋਂ ਤਿਆਰ ਕਰਾਈ ਸੀ।
ਇਹ ਬਾਬਾ ਜੀ ਕਿੱਥੋਂ ਤਿਆਰ ਕਰਾਈ ਤੁਸੀਂ ਇਹ?
ਹਾਂ,
ਠੀਕ ਆ ਜੀ। ਕਿੰਨਾ ਖਰਚਾ ਆ ਗਿਆ ਬਾਬਾ ਜੀ ਇਹਦੇ?
ਇਹਦੇ ਜਦ ਦਸ ਲੱਖ ਰੁਪਈਆ ਖਰਚਾ ਆ ਗਿਆ ਸੀ। ਹੁਣ ਤਾਂ ਮਹਿੰਗੀਆਂ ਹੋ ਗਈਆਂ ਬਹੁਤ ਜ਼ਿਆਦਾ।
ਠੀਕ ਆ ਜੀ। ਠੀਕ ਆ ਜੀ।
ਹਾਂ, ਇਹ ਪ੍ਰੋਗਰਾਮ ਹੈ ਭਾਈ ਅਸੀਂ ਬਣਾਇਆ ਸੀ ਫਤਿਹਗੜ੍ਹ ਸਾਹਿਬ ਵਾਸਤੇ, ਉੱਥੇ ਲੰਗਰ ਚੱਲਦਾ ਹੁੰਦਾ। ਇਹ ਫਿਰ ਅਸੀਂ ਹੁਣ ਇੱਥੇ ਵੀ ਲੰਗਰ ਆਉਂਦਾ, ਹੁਣ ਇੱਥੇ ਵੀ ਲੈ ਆਈਦਾ। ਹੋਰ ਵੀ ਜੇ ਕਿਤੇ ਸਾਨੂੰ ਸੇਵਾ ਮਿਲ ਜਾਂਦੀ ਹੈ, ਸੰਗਤ ਕਹਿ ਦਿੰਦੀ ਹੈ ਵੀ ਇੱਥੇ ਬਣਾਓ, ਅਸੀਂ ਉੱਥੇ ਵੀ ਬਣਾ ਲੈਂਦੇ ਹਾਂ।
ਠੀਕ ਆ ਜੀ।
ਇਹ ਕਈ ਸਾਲਾਂ ਤੋਂ ਤਕਰੀਬਨ ਲੰਗਰ ਦੀ ਸੇਵਾ ਤਾਂ ਕਈ ਸਾਲਾਂ ਤੋਂ ਹੋ ਰਹੀ ਆ, ਪਰ ਇਹ ਚੌਦਾਂ ਸਾਲਾਂ 'ਚ ਕਰਾਇਆ ਸੀ। ਹਾਂ, ਦੋ ਹਜ਼ਾਰ ਚੌਦਾਂ 'ਚ ਕਰਾਇਆ ਸੀ। ਬਹੁਤ ਇਹਦਾ ਫਾਇਦਾ ਹੋਇਆ, ਅੱਖਾਂ 'ਚ ਧੂੰਆਂ ਲੱਗਦਾ ਸੀ, ਉਹ ਤੇ ਬਚਤ ਹੋ ਗਈ।
ਇਹ 'ਚ ਕੀ ਲੱਕੜ ਪੈਂਦੀ ਹੈ ਜੀ?
ਇਹ 'ਚ ਲੱਕੜ ਪੈਂਦੀ ਆ।
ਠੀਕ ਹੈ।
ਹਾਂਜੀ ਹਾਂ।
ਇਹ ਵਾਲੀ ਸਾਈਡ ਤੇ ਲੱਕੜ ਪੈਂਦੀ ਹੈ।
ਹਾਂ, ਇਹ ਇਹ 'ਚ ਉਹ ਉੱਪਰਲੀ ਟੈਂਕੀ ਆਈ ਜਿਹੜੀ ਉੱਪਰ, ਉਹ ਪਾਣੀ ਆ, ਉਹ 'ਚ ਪਾਣੀ ਗਰਮ ਹੁੰਦਾ ਜਾਂ ਭਾਂਡੇ ਧੋਣੇ ਨੇ, ਅਸੀਂ ਉੱਥੇ ਨੂੰ ਵਰਤਦੇ ਆ ਪਾਣੀ।
ਠੀਕ ਹੈ।
ਹਾਂ, ਇਹ 'ਚ ਚਾਹ ਬਣੀ ਨੇ ਹੈਂ, ਇਹਦੇ ਵਿੱਚ ਭਾਫ ਬਣਦੀ ਆ, ਟਿਊਬਾਂ ਲੱਗੀਆਂ ਹੋਈਆਂ ਲੰਬੀਆਂ ਲੰਬੀਆਂ, ਇਹ ਗਰਮ ਹੋ ਕੇ ਭਾਫ ਬਣਦੀ ਆ ਨਾ ਜੀ, ਸਾਰੇ ਭਾਂਡਿਆਂ 'ਚ ਜਾਂਦੀ ਆ ਭਾਫ।
ਨਾ ਇਹਦੇ ਵਿੱਚ ਘਰ ਬਣਦੀ? ਹਾਂਜੀ ਹਾਂਜੀ।
ਹਾਂਜੀ, ਇਹਦੇ ਵਿੱਚ ਅਸੀਂ ਚਾਹ ਬਣਾ ਲੈਂਦੇ ਹਾਂ ਜੇ ਲੋੜ ਆ ਆਪਾਂ ਨੂੰ, ਚਾਹ ਚਾਹ ਬਣਾ ਲਈਦੀ ਆ। ਹਾਂ, ਇਹਦੇ ਥੋੜ੍ਹੀ ਦਾਲ ਦੀ ਲੋੜ ਆ ਤਾਂ ਵੀ ਬਣ ਸਕਦੀ ਆ।
ਬਹੁਤ ਵਧੀਆ ਮਤਲਬ ਚੀਜ਼ ਹੈ ਜੀ। ਠੀਕ ਹੈ।
ਹਾਂ, ਉਹ ਬੜੇ ਭਾਂਡੇ ਨੇ, ਉਹਨਾਂ 'ਚ ਬੜੀ ਚੀਜ਼ ਬਣਦੀ ਆ।
ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ।
ਖੁੱਲੀ ਚੀਜ਼ ਬਣਦੀ ਹੈ।
ਪਿੰਡ ਸਾਡਾ ਸੇ ਹੈ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਾਡਾ ਸਮਰਾਲਾ।
ਠੀਕ ਆ ਜੀ।
ਇੱਕ ਨਗਰ ਦਾ ਹੀ ਪ੍ਰੋਗਰਾਮ ਹੈ ਇਹ, ਉਹ ਸੰਗਤਾਂ ਦੇ ਸਹਿਯੋਗ ਨਾਲ ਬਣਿਆ, ਪਰ ਨਗਰ ਇੱਕ।